ਐਸਐਸਪੀ ਸਾਹਿਬ ਅ, ਸੰਗਰੂਰ ਮਿਸਟਰ ਚਾਹਲ ਦੇ ਹੁਕਮ ਦਿਸ਼ਾ ਨਿਰਦੇਸ਼ਾਂ ਮੁਤਾਬਕ ਆਪਣੇ ਸਿਟੀ ਧੂਰੀ ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਰੇਡ ਕੀਤੇ ਗਏ। ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ, ਦੋਨਾਂ ਕੋਲ ਦਸ ਪੇਟੀਆਂ, ਦਸ ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਡੋਰ ਤੇ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਕੁੱਲ ਕੁਆਂਟੀਟੀ ਛੇ ਸੌ ਗੱਟੂ ਬਣਦਾ। ਤੇ ਉਹਦੇ ਮੁਤਾਬਕ ਰਿਕਵਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ। ਪਤੰਗਾਂ ਵਾਲਿਆਂ ਨੂੰ ਵੀ ਇਹੋ ਹੀ ਅ, ਅਪੀਲ ਹੈ ਵੀ ਕੋਈ ਵੀ ਇਸ ਚਾਈਨੀ ਡੋਰ ਦੇ ਨਾਲ ਨਾ ਪਤੰਗ ਉਡਾਵੇ। ਬਾਕੀ ਜਿਹੜੇ ਆਮ ਦੂਜੀ ਨਾਰਮਲ ਧਾਗਾ ਸੂਤ ਵਾਲੀ ਡੋਰ ਹੈਗੀ ਆ, ਉਹਦੇ ਨਾਲ ਆਪਣੀਆਂ ਪਤੰਗਾਂ ਉਡਾਉਣ ਤੇ ਇਹਦੇ ਨਾਲ ਲਾਈਫ ਨੂੰ ਸੇਵ ਕੀਤਾ ਜਾ ਸਕਦਾ। ਐਸਐਸਪੀ ਸਾਹਿਬ ਅ, ਸੰਗਰੂਰ ਮਿਸਟਰ ਚਾਹਲ ਦੇ ਹੁਕਮ ਦਿਸ਼ਾ ਨਿਰਦੇਸ਼ਾਂ ਮੁਤਾਬਕ ਆਪਣੇ ਸਿਟੀ ਧੂਰੀ ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਰੇਡ ਕੀਤੇ ਗਏ। ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ, ਦੋਨਾਂ ਕੋਲ ਦਸ ਪੇਟੀਆਂ, ਦਸ ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਡੋਰ ਤੇ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਕੁੱਲ ਕੁਆਂਟੀਟੀ ਛੇ ਸੌ ਗੱਟੂ ਬਣਦਾ। ਤੇ ਉਹਦੇ ਮੁਤਾਬਕ ਰਿਕਵਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ। ਪਤੰਗਾਂ ਵਾਲਿਆਂ ਨੂੰ ਵੀ ਇਹੋ ਹੀ ਅ, ਅਪੀਲ ਹੈ ਵੀ ਕੋਈ ਵੀ ਇਸ ਚਾਈਨੀ ਡੋਰ ਦੇ ਨਾਲ ਨਾ ਪਤੰਗ ਉਡਾਵੇ। ਬਾਕੀ ਜਿਹੜੇ ਆਮ ਦੂਜੀ ਨਾਰਮਲ ਧਾਗਾ ਸੂਤ ਵਾਲੀ ਡੋਰ ਹੈਗੀ ਆ, ਉਹਦੇ ਨਾਲ ਆਪਣੀਆਂ ਪਤੰਗਾਂ ਉਡਾਉਣ ਤੇ ਇਹਦੇ ਨਾਲ ਲਾਈਫ ਨੂੰ ਸੇਵ ਕੀਤਾ ਜਾ ਸਕਦਾ।